ਸ਼੍ਰੀ ਕਾਲ ਜੀ ਮਹਾਰਾਜਾ ਚੁੱਪ ਦਾ ਦਾਨ ਬਖਸ਼ੋ ਜੀ ਇੱਕ ਬੋਲ ਮੈਂ ਰਿਆਂ ਵੈਸੀ ਬੋਲਣਾ ਮੇਰਾ ਬੰਦ ਆ ਨਹੀਂ ਬੋਲਣਾ ਇਹਨਾਂ ਦਾ ਬੰਦ ਆ ਜਿਵੇਂ ਇਹਨਾਂ ਦਾ ਬੰਦ ਆ ਇੱਕ ਬਹੁਤ ਵੱਡੀ ਲੜਾਈ ਯੂਨੀਵਰਸਿਟੀ ਦੀ ਚੱਲ ਰਹੀ ਹੈ ਔਰ ਉਹਦੇ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਸੈਨੇਟਰ ਨੂੰ ਤੋੜਿਆ ਗਿਆ ਹੈ ਸੈਨੇਟ ਹੈ ਇਹ ਸਾਡੇ ਦੇਸ਼ 'ਚ ਇੱਕ ਵਾਹਿਦ ਯੂਨੀਵਰਸਿਟੀ ਹੈ ਇਕੱਲੀ ਯੂਨੀਵਰਸਿਟੀ ਹੈ ਜਿਹੜੀ ਡੈਮੋਕਰੈਟਿਕ ਵੀ ਨਾਲ ਹੈ ਕੋਈ ਇਹਨਾਂ ਨੂੰ ਹਜ਼ਮ ਨਹੀਂ ਹੁੰਦਾ ਪਰ ਉਹ ਚਾਹਿਆ ਸੰਗੀ ਹੋਣ ਚਾਹੇ ਉਹ ਕਾਂਗਰਸ ਵਾਲੇ ਹੋਣ ਜੋ ਵੀ ਦਿੱਲੀ ਤੇ ਬੈੰਦਾ ਕਿਉਂਕਿ ਉਹਨਾਂ ਨੂੰ ਲੱਗਦਾ ਸਾਡੇ ਹਿਸਾਬ ਨਾਲ ਚੀਜ਼ਾਂ ਹੋਣ ਨਾ ਕਿ ਡੈਮੋਕਰੈਟਿਕ ਵੀ ਨਾਲੋਂ ਇਹ ਬੰਦੇ ਡੈਮੋਕ੍ਰੇਸੀ ਕਰਕੇ ਤੇ ਡੈਮੋਕ੍ਰੇਸੀ ਦੇ ਹੀ ਦੁਸ਼ਮਣ ਬਣ ਜਾਂਦੇ ਆ ਬਾਅਦ ਵਿੱਚ ਇੱਥੇ ਯੂਨੀਵਰਸਿਟੀ ਤੇ ਜੋ ਆਪਾਂ ਬੈਠੇ ਆ ਤੁਸੀਂ ਖੜੇ ਹੋ ਉਹਦੀ ਵਜ੍ਹਾ ਵੀ ਆਹੀ ਹੈ ਇਸ ਪੰਜਾਬ ਯੂਨੀਵਰਸਿਟੀ ਕੋਈ ਇੱਕ ਯੂਨੀਵਰਸਿਟੀ ਹੈ ਹੁਣ ਕੀ ਹੋਇਆ ਸੀ ਕੇ ਸੈਨਟ ਤੋੜ ਦਿੱਤੀ ਗਈ ਸੀ ਆnde ਨਹੀਂ ਜੀ ਬੀਸੀ ਦੇ ਹਿਸਾਬ ਨਾਲ ਚੰਡੂ ਸਾਰਾ ਖੁਸ਼ ਮੈਨੂੰ ਤਾਂ 2 ਲੱਖ ਤੋਂ 10 ਹਜ਼ਾਰ ਤੱਕ ਦਾ ਸਟੂਡੈਂਟ ਹੀ ਹੈ ਨਾ ਪੰਜਾਬੀ ਯੂਨੀਵਰਸਿਟੀ ਦਾ ਸਰ ਦੇ 202 200 ਕਾਲਜ ਨੇ ਇਹਨਾਂ ਦਾ ਪ੍ਰਬੰਧਨ ਇਹਾਂ ਦੇ ਡੈਮੋਕਰੈਟਿਕ ਵੇਨ ਨਾਲ ਆਣਾ ਹੋਵੇ ਧੱਕੇ ਨਾਲ ਹੋਵੇ ਆਹੀ ਕੋਸ਼ਿਸ਼ ਸੀ ਨਾ ਉਹਦੇ ਵਿੱਚ ਕਿ ਕਿੰਨਾ ਨੇ ਬੱਬੂ ਹੋਰ ਕੰਮ ਕੀਤਾ ਸੀ ਕਿ ਐਫੀਡਵਿਟ ਦਿਓ ਤੁਸੀਂ ਇਸ ਯੂਨੀਵਰਸਿਟੀ ਚ ਪੜਦਾ ਰਿਹਾ ਤਾਂ ਐਫੀਡਵਿਟ ਕੀ ਮੰਗਿਆ ਆnde ਤੁਸੀਂ ਨਹੀਂ ਅਰੇ ਇੰਨਾ ਕੁੱਚੀ ਵੀ ਨਹੀਂ ਬੋਲੂਗੇ ਤੁਸੀਂ ਨਾਰਾ ਜਿਹੜਾ ਲਾਉਂਗੇ ਉਹ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਨਾ ਐਨਏ ਡੀਬੀ ਲਓ ਹੁਣ ਦੱਸੇ ਬੱਚੇ ਵਿਚਾਰੇ ਇਹ ਵੇਖਣਗੇ ਸਾਡਾ ਡੀਬੀ ਤਾਂ ਨਹੀਂ ਵੱਧ ਗਿਆ ਕਿਤੇ ਉੱਚਾ ਸਾਡੀ ਐਡਮਿਸ਼ਨ ਕੈਨਸਲ ਕਰ ਦੇਣਗੇ ਇਹ ਇਹ ਮਤਲਬ ਕਾਨੂੰਨ ਸਕੂਲਾਂ ਚ ਨਹੀਂ ਯਾਰ ਜੇ ਤੇ ਤੁਸੀਂ ਉਹ ਬੱਚੇ ਜਿਹੜੇ ਮੈਜਰ ਬੱਚੇ ਨੇ ਜਿਨ੍ਹਾਂ ਨੇ ਦੇਸ਼ ਪ੍ਰਦੇਸ਼ ਚਲਾਉਣੇ ਆ ਉਹਨਾਂ ਤੇ ਤੁਸੀਂ ਲਾਉਂਗੇ ਖੈਰ ਉਹਦੀ ਪਹਿਲੀ ਲੜਾਈ ਜਿੱਤ ਗਿਆ ਉਹ ਜਿੱਤ ਹੋ ਗਈ ਹੈ ਹਨਾ ਔਰ ਸਾਡੇ ਇਥੇ ਮੁੰਡਾ ਬੈਠਾ ਸੀ ਅਭਿਸ਼ੇਕ ਡਾਗਰ ਇੱਥੇ ਬੈਠਾ ਸੀ ਔਰ ਉਹ ਹਰਿਆਣੇ ਤੋਂ ਸੀ ਔਰ ਸਤਵਾਂ ਦਿਨ ਸੀ ਦਾ ਸਤਵਾਂ ਦਿਨ ਮਰਨ ਵਰਤਦਾ ਸੀ ਅੱਜ ਉਹਨੂੰ ਹੁਣੇ ਇਹਨਾਂ ਨੇ ਜੂਸ ਜੂਸ ਹੀ ਪਿਆ ਹੈ ਨਾ ਜੂਸ ਪੀ ਆਇਆ ਇਹ ਹਸਪੀਟਲ ਲੈ ਕੇ ਨਾ ਅਮਾ ਕਿਤੇ ਸਿੱਧਾ ਖਾਣ ਹੀ ਨਾ ਉੱਠ ਜੇ ਕਿਤੇ ਪਤੰਦਰ ਤੇ ਉਹ ਪਹਿਲੀ ਜਿੱਤ ਹੋ ਗਈ ਹੈ ਔਰ ਉਹ ਛੋਟੀ ਜਿਹੀ ਜਿੱਤ ਆ ਜੇ 노 ਡਾਊਟ ਜੇ ਤ ਵੱਡੀ ਹੁੰਦੀ ਹੈ ਬਟ ਜਿਹੜੀ ਵੱਡੀ ਲੜਾਈ ਹੈ ਆਪਣੇ ਉਹ ਬਾਕੀ ਹੈ ਔਰ ਉਹ ਲੜਾਈ ਕੀ ਹੈ ਕਿ ਜੋ ਅੱਜ ਤੋਂ 2 ਸਾਲ ਪਹਿਲਾਂ ਦਾ ਸਟੇਟਸ ਸੀ ਯੂਨੀਵਰਸਿਟੀ ਦਾ ਉਹ ਵਾਪਸ ਆ ਗਈ ਇੱਥੋਂ ਦੇ ਚੁਣੇ ਹੋਏ ਬੰਦੇ ਹੀ ਔਰ ਚੁੰਦਾ ਕੌਣ ਹੈ ਤੁਸੀਂ ਸਾਰੇ ਜੋ ਇੱਥੋਂ ਦੇ ਸਟੂਡੈਂਟ ਆ ਵੀ ਵਨ ਆਫ ਦੀ ਸੈਨੇਟ ਮੈਂਬਰ ਹੈ ਬਿਲਵਿ ਉਹਦੇ ਲਈ ਵੀ 4 ਸਾਲ ਪਹਿਲਾਂ ਇੱਕ ਸੰਘਰਸ਼ ਲੜਿਆ ਸੀ ਆਪਾਂ ਤੋ ਖੈਰ ਬਾਕੀ ਕਿਉਂਕਿ ਆਪਾਂ ਸਾਰੇ ਗੱਲਾਂ ਕਰਾਂਗੇ ਕਿ ਡਿਬੇਟ ਵਾਂਗੂ ਵੀ ਉਸ ਸੰਘਰਸ਼ ਬਾਕੀ ਆ ਮੈਂ ਇੱਕ ਗੱਲ ਕਹਿ ਦਿਆ ਉਸ ਵੱਡੇ ਸੰਘਰਸ਼ ਨੂੰ ਜਿੱਤਣ ਲਈ ਕਿਉਂਕਿ ਉਹ ਸਾਡਾ ਕੇਂਦਰ ਸਰਕਾਰ ਨਾਲ ਹੈ ਔਰ ਆ ਪੰਜਾਬ ਵਾਲਿਆਂ ਨੂੰ ਬਹੁਤ ਡਰਾਮੇ ਕਰ ਚੁੱਕੇ ਨੇ ਚਾਹੇ ਕੋਈ ਵੀ ਸਰਕਾਰ ਰਹੀ ਹੋਵੇ ਕੱਲੀ ਬੀਜੇਪੀ ਦੀ ਕਾਂਗਰਸ ਦੀ ਜਾਂ ਆਹ ਹੁਣ ਵਾਲੇ ਇਨਕਲਾਬੀਆਂ ਦੀ ਇਹਨਾਂ ਨੇ ਸਿਰਫ ਕਹਿਣਾ ਸੀ ਮਤਾ ਪਾ ਦਿੰਨੇ ਆ ਅਸੀਂ ਥੋੜ੍ਹੋਂ ਵਾਸਤੇ ਆ ਕੇ ਬਿਆਨ ਦੇ ਦਿੰਨੇ ਆ ਉਹ ਬੰਦੇ ਰੱਬ ਦੀ ਤੁਹਾਨੂੰ ਅਸੀਂ ਚੁਣਿਆ ਅੱਗੇ ਲਾ ਕੇ ਲੜੋ ਇਹ ਪੰਜਾਬ ਦੀ ਤਰੋਰ ਯੂਨੀਵਰਸਿਟੀ ਔਰ ਜਿਵੇਂ ਇਹਨਾਂ ਨੇ ਗਾਈ ਕਿ ਪੰਜਾਬ ਦੀ ਤਾਂ ਹੈ ਹੀ ਐ ਤਰੋਰ ਨਾਲ ਨਾਲ ਹਿਮਾਚਲ ਤੇ ਹਰਿਆਣੇ ਦੇ ਬੱਚੇ ਵੀ ਇੱਥੇ ਪੜਦੇ ਨੇ ਤੋਂ ਅਸੀਂ ਸਾਰਿਆਂ ਨੂੰ ਕਵਾਂਗੇ ਕਿ ਡਟ ਕੇ ਸਾਥ ਦਿਓ ਇਹ ਯੂਨੀਵਰਸਿਟੀ ਬਚਾਉਣੀ ਹੈ ਔਰ ਮੈਂ ਇਸ ਫਰਜ਼ੀ ਚੈਲੋ ਜਾਂ ਜੋ ਵੀ ਕਹ ਲੋ ਇਹ ਜਿੰਨੇ ਵੀ ਪੋਲਿਟੀਸ਼ੀਅਨ ਨੇ ਇਸ ਯੂਨੀਵਰਸਿਟੀ ਜੋ ਵੀ ਪੜ ਕੇ ਗਏ ਨੇ ਬੰਦੇ ਦੇ ਪੁੱਤ ਬਣ ਕੇ ਨਾਲ ਲੱਗੋ ਸਾਰਿਆਂ ਦੇ ਔਰ ਜਿੱਥੇ ਬੈਠਣਾ ਪੈਂਦਾ ਜੇ এডਿਕੇਸ਼ਨ ਮਿਨਿਸਟਰੀ ਅੱਗੇ ਬੈਠੋ ਦਿੱਲੀ ਜਾ ਕੇ ਚਾਂਸਲਰ ਆਪਣਾ ਉਪ ਰਾਸ਼ਟਰਪਤੀ ਹੈ ਨਾ ਬੈਠੇ ਸਾਹਮਣੇ ਸਰਕਾਰ ਸਾਰਾ ਪੰਜਾਬ ਅਸੀਂ ਹਰਿਆਣਾ ਹਿਮਾਚਲ ਬੈਟਣਗੇ ਨਾਲ ਆ ਕੇ ਤੇ ਜੇ ਨਹੀਂ ਤਾਂ ਡਰਾਮੇ ਨਾ ਕਰੋ ਉਹਦੇ ਲਈ 10 ਤਰੀਕ ਨੂੰ ਆਹ 10 ਤਰੀਕ ਨੂੰ ਕੱਠ ਰੱਖਿਆ ਗਿਆ ਯੂਨੀਵਰਸਿਟੀ ਔਰ ਇਹ ਯੂਨੀਵਰਸਿਟੀ ਬੰਦ ਹੋਊਗੀ ਔਰ ਅਸੀਂ ਯੂਨੀਅਨਾਂ ਨੂੰ ਸਾਰੀਆਂ ਯੂਨੀਅਨਾਂ ਨੂੰ ਇਹ ਸਾਰੇ ਮੁੰਡੇ ਮਿਲਣ ਵੀ ਜਾਣਗੇ ਇਹਨਾਂ ਦੀ ਕਮੇਟੀ ਅਸੀਂ ਆਣੇ ਆਓ ਥੋੜੇ ਤੁਸੀਂ ਨਹੀਂ ਤਾਂ ਤੁਹਾਡੇ ਬੱਚੇ ਨੇ ਇੱਥੇ ਤੇ ਜੇ ਤੁਹਾਡੀ ਪਛਾਣ ਖੋਲੀ ਤੇ ਤੁਹਾਡੇ ਬੱਚੇ ਤੁਹਾਡੇ ਸੰਘਰਸ਼ ਨੂੰ ਅੱਗੇ ਲਿਜਾ ਸਕਣਗੇ ਨਹੀਂ ਨਾ ਤਾਂ ਫੇਰ ਆਓ ਇੱਥੇ ਔਰ ਚੰਡੀਗੜ੍ਹ ਯੂਨੀਵਰਸਿਟੀ ਦਾ ਇਹ ਵੀ ਬੰਦ ਕਰ ਲੈਣਗੇ ਉਸ ਦਿਨ ਚੰਡੀਗੜ੍ਹ ਬੰਦ ਹੁੰਦਾ ਨਜ਼ਰ ਆਉਣਾ ਚਾਹੀਦਾ ਜੇ ਆਉਂਗੇ ਤੁਸੀਂ ਤਾਂ ਔਰ ਇਹ ਸਾਨੂੰ ਉਮੀਦ ਨਹੀਂ ਸਾਨੂੰ ਯਕੀਨ ਹੈ ਕਿ ਤੁਸੀਂ ਆਉਂਗੇ ਹੁਣ ਅਸੀਂ ਇੱਕ ਥੋੜੀ ਜੀ ਚਰਚਾ ਕਰਾਂਗੇ ਬੱਬੂ ਵੀ ਬੈਠਾ ਹੈ ਕਿਉਂਕਿ ਇਹ ਇਸੇ ਯੂਨੀਵਰਸਿਟੀ ਦਾ ਪ੍ਰੋਡਕਟ ਹੈ ਇਹ ਵੱਖਰੀ ਗੱਲ ਆ ਪੜਨ ਚੀ ਦੀ ਸੀਗਾ ਏ ਕਾਉਂਟ ਚ ਸੀਗਾ ਇੱਕ ਨਾ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਮੈਂ ਤੇ ਬੱਬੂ ਨਾਲ ਅਸੀਂ ਤੁਰੇ ਫਿਰਿਏ ਬੰਬੇ ਉੱਥੇ ਨਾ ਸਾਨੂੰ ਇੱਕ ਬੰਦਾ ਮਿਲ ਗਿਆ ਤੇ ਉਹ ਇੱਥੇ ਯੂਨੀਵਰਸਿਟੀ ਦਾ ਪੜਿਆ ਸੀ ਉਹ ਵਿਚਾਰਾ ਇੱਕ ਨੌਕਰੀ ਕਰਦਾ ਹੀ ਔਰ ਸਾਰਾ ਟਾਈਮ ਪੜਨ ਚ ਲੱਗਿਆ ਰਹਿੰਦਾ ਇਹਦਾ ਗਲਤ ਮੈਸੇਜ ਇਹਨਾਂ ਸਮਝੀ ਹੋ ਜੇ ਤਾਂ ਉਹ ਆਖੀ ਅੰਦਰ ਨਾ ਇਹ ਨੂੰ ਪੁੱਛਦਾ ਆ ਕਿ ਬਾਬੂ ਤੂੰ ਕਿੱਥੇ ਆ ਠਹਿਰਿਆ ਜਾਂਦਾ ਯਾਰ ਅੱਜ ਤੇ ਟੀਸੀ ਦੀ ਜਾਲਿਆਂ ਦਾ ਬੰਗਲਾ ਜਿਆ ਮੈਂ ਉਹਦੇ ਚੋਂ ਉਹਨੇ ਨਾ ਮੱਥੇ ਤੇ ਹੱਥ ਮਾਰਿਆ ਅਦਾ ਜਦੋਂ ਤੁਸੀਂ ਉੱਥੇ ਯੂਨੀਵਰਸਿਟੀ ਚ ਗਾਉਂਦੇ ਲਵੰਡਰੀਆਂ ਕਰਦੇ ਹੁੰਦੇ ਸੀ ਸਾਨੂੰ ਲੱਗਦਾ ਹੁੰਦਾ ਸੀ ਲੈ ਵੀ ਇਹ ਬਾਅਦ ਚ ਪਛਤਾਉਣਗੇ ਤੇ ਅਸੀਂ ਬੰਗਲੇ ਆ ਝੋਵਾਂਗੇ ਅਦਾ ਅਸੀਂ ਉਹੀ ਪਛਤਾਈ ਜਾਂਦੇ ਤੂੰ ਫੇਰ ਬੰਗਲੇ ਚ ਬੈਠਾ ਸੋ ਖੈਰ ਇਹ ਮੈਸੇਜ ਹੋ ਨਹੀਂਗਾ ਕਿ ਤੁਸੀਂ ਵੀ ਉਹ ਕਰਨ ਲੱਗ ਜਾਓ ਇਹਦਾ ਮਤਲਬ ਇਹ ਹੈ ਕਿ ਆਪਾਂ ਆਪਦਾ ਕੰਮ ਕਰੀਏ ਇਟਸ ਯੂਨੀਵਰਸਿਟੀ ਦੀ ਲੜਾਈ ਨੂੰ ਜਿੱਤਿਆ ਜਾਵੇ ਔਰ ਨਾਲ ਨਾਲ ਅਸੀਂ ਜਾਗ ਤੇ ਚ ਰਹਿਣਾ ਕਿਉਂਕਿ ਅਸੀਂ ਹਰ ਰੋਜ਼ ਸੰਘਰਸ਼ ਚ ਹੁੰਨੇ ਸਾਡਾ ਇਹ ਐਕਸਪੀਰੀਅੰਸ ਹੈ ਜਾਗ ਤੇ ਚ ਰਹਿਣਾ ਹੈ ਜੀ 10 ਤਰੀਕ ਨੂੰ ਕੀ ਕੀ ਹੋਇਆਗਾ ਇੱਕ ਵਾਰੀ ਹੋ ਜ਼ਰੂਰ 10 ਤਰੀਕ ਨੂੰ ਜਨਾਬ ਵੱਡਾ ਕਾਠੂਗਾ ਉਸ ਤੋਂ ਇਲਾਵਾ ਉਹਦੀਆਂ ਡਿਟੇਲਸ ਕੀ ਹੋਣਗੀਆਂ ਉਸ ਤੋਂ ਪਹਿਲਾਂ ਕੀ ਕੀਤਾ ਜਾਊਗਾ ਸਭ ਇਹ ਅੱਗੇ ਪ੍ਰੈਸ ਕਾਨਫਰੰਸ ਕਰਨਗੇ ਸਾਰੇ ਇਹਨਾਂ ਦੀ ਕਾਉਂਸਲ ਕਰੂਗੀ ਔਰ ਉਹ ਤੁਹਾਨੂੰ ਡਿਟੇਲ ਦੱਸੂ ਅੱਠ ਉਹਦਾ ਮੇਨ ਮੁੱਦਾ ਜਿਹੜਾ 10 ਤਰੀਕ ਨੂੰ ਇਹ ਯੂਨੀਵਰਸਿਟੀ ਬੰਦ ਵੀ ਹੋਊਗੀ ਔਰ ਇਹ ਭਰੀ ਵੀ ਜਾਊਗੀ ਔਰ ਸਾਡੀ ਕੋਸ਼ਿਸ਼ ਹੈ ਕਿ ਸਾਰੇ ਚੰਡੀਗੜ੍ਹ ਨੂੰ ਨਜ਼ਰ ਆਵੇ ਔਰ ਚੰਡੀਗੜ੍ਹ ਨੂੰ ਨਹੀਂ ਪੰਜਾਬ ਨੂੰ ਔਰ ਪੂਰੇ ਪੰਜਾਬੀ ਜਗਤ ਨੂੰ ਹਰਿਆਣੇ ਔਰ ਹਿਮਾਚਲ ਨੂੰ ਕਿਉਂਕਿ ਉਹ ਖੁਦ ਭਰਨ ਆਲੇ ਆ ਚੋਣਗੇ ਇਹ ਕੰਮ ਹੋਣ ਜਾ ਰਿਹਾ ਹੈ ਅਗਲੀ ਗੱਲ ਖੋਲਦੇ ਆ ਜੋ ਇਹਨਾਂ ਨੇ ਕੀਤਾ ਹੈ ਤੈਨੂੰ ਕੀ ਲੱਗਦਾ ਕਿਉਂ ਕੀਤਾ ਸ਼ਮੀ ਤੈਨਾਲੇ ਕੀ ਕਾਰਨ ਹੈ ਕਿ ਇਹ ਕਹਿਣਾ ਚਾਹੁੰਦੇ ਦੇਖੋ ਜੀ ਇੰਨੀ ਇੱਕ ਗਲਤੀ ਕਰਤੀ ਜਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਦੇ ਦੋ ਜੀ ਇਹਨਾਂ ਦੀ ਲੜਾਈ ਤਾਂ ਖਤਮ ਹੋ ਗਈ ਹੁਣੇ ਇੱਥੇ ਬੈਠੇ ਆ